ਹੁਣ ਆਪਾਂ ਤੁਹਾਨੂੰ ਉਸ ਨਲਕੇ ਵੱਲ ਲੈ ਕੇ ਆਏ ਜੀ, ਜਿੱਥੇ ਰਾਜਾ ਸਾਹਿਬ ਦਾ ਨਲਕੇ ਲਾਇਆ ਹੋਇਆ ਤੇ ਇੱਥੇ ਸੰਗਤਾਂ ਜਲ ਛਕਦੀਆਂ ਨੇ ਤੇ ਦੁੱਖ ਦੂਰ ਨਿਵਾਰਨ, ਉਹਨਾਂ ਦੇ ਕਈ ਕਸ਼ਟ ਦੂਰ ਹੁੰਦੇ ਨੇ।
ਹਾਂਜੀ, ਅੱਜ ਮੈਂ ਪਹੁੰਚਿਆ ਹਾਂ ਜੀ ਗੁਰਦੁਆਰਾ ਰਸੋਖਾਨਾ ਧੰਨ ਧੰਨ ਹਜੂਰ ਸ੍ਰੀ ਨਾਭ ਕੰਵਰ ਰਾਜਾ ਸਾਹਿਬ ਦੀ 84ਵੀਂ ਸਾਲਾਨਾ ਬਰਸੀ ਤੇ ਜਿਹੜੀ ਕਿ ਬੜੀ ਧੂਮਧਾਮ ਨਾਲ ਮਨਾਈ ਜਾਂਦੀ ਆ ਤੇ ਸੰਗਤਾਂ ਦਾ ਭਾਰੀ ਇਕੱਠ ਆ। ਤੇ ਤੁਸੀਂ ਆਪ ਵੇਖ ਸਕਦੇ ਸਾਰੇ ਆਸੇ-ਪਾਸੇ ਤੇ ਗੱਡੀਆਂ, ਮਤਲਬ ਬਹੁਤ ਜ਼ਿਆਦਾ ਹੀ ਰਸ਼ ਆ। ਮੋਟਰਸਾਈਕਲ, ਗੱਡੀਆਂ ਸਾਰੇ ਲੱਗੇ ਹੋਏ ਆ। ਪਾਰਕਿੰਗ ਆ, ਇਹ ਬਹੁਤ ਵੱਡੀ ਪਾਰਕਿੰਗ ਹੈ। ਇੱਥੇ ਟਰਾਲੀ, ਟਰੈਕਟਰ, ਬੜੇ ਬੜੇ ਦੂਰੋਂ ਸੰਗਤਾਂ ਆਈਆਂ ਵਾ। ਅੱਜ ਹੈਗਾ ਲਾਸਟ ਡੇ ਤੀਜਾ ਤੇ ਪਹਿਲੇ 2 ਦਿਨ ਰਹਿ ਗਏ, 31 ਅਗਸਤ ਤੇ 1 ਸਤੰਬਰ ਨੂੰ ਹੋ ਗਿਆ, ਇਹਦਾ ਹੈਗੀ 2 ਸਤੰਬਰ। ਅੱਜ ਮੈਂ ਆਇਆ 2 ਸਤੰਬਰ ਨੂੰ, ਸਵੇਰੇ ਫਟਾਫਟ ਉੱਠ ਕੇ ਆਇਆ ਯਾਰ ਤੇ ਬੜਾ ਚਾਅ ਸੀ ਰਾਜਾ ਸਾਹਿਬ ਜਾਂ ਮੇਲਾ ਵੇਖਣ ਦਾ। ਤੁਹਾਨੂੰ ਘੁਮਾਉਣੇ ਸਾਰਾ, ਨਾਲ ਦਰਸ਼ਨ ਦੀਦਾਰੇ ਕਰਾਉਣੇ ਆ, ਵਲੌਗ ਲਾਸਟ ਤੱਕ ਜ਼ਰੂਰ ਦੇਖਿਓ।
ਗੁਰਦੁਆਰਾ ਰਾਜਾ ਸਾਹਿਬ ਮਜਾਰਾ ਨੌਬਾਦ।
ਬਾਕੀ ਦਿਨਾਂ ਨਾਲੋਂ ਅੱਜ ਜ਼ਿਆਦਾ ਇਕੱਠ ਆ, ਭੀੜ ਕਾਫੀ ਜ਼ਿਆਦਾ ਯਾਰ, ਤੁਸੀਂ ਵੇਖ ਸਕਦੇ ਆ। ਦੁਕਾਨਾਂ ਲੱਗੀਆਂ, ਖਿਡੌਣੇ ਖਿਡੌਣੇ ਸਾਰੇ ਆਸੇ-ਪਾਸੇ ਦੋਵੇਂ ਬੰਨੇ ਬੱਚੇ ਵਾਲੀ ਹੈਂ ਵੇਖੋ ਲੱਗੀਆਂ ਸੱਜਾ। ਅੱਜ ਹੈਗਾ ਲਾਸਟ ਡੇ ਤੇ ਅੱਜ ਜ਼ਿਆਦਾ ਇਕੱਠ ਆ ਕੱਲ ਨਾਲੋਂ ਕਹਿੰਦੇ।
ਨੂੰ ਮੈਂ ਇੱਕ ਜ਼ਰੂਰੀ ਗੱਲ ਦੱਸਾਂ, ਜਿੱਥੇ ਮੇਲਿਆਂ ਵਾਲੇ ਦਿਨ ਲੋਕੀ ਪੈਸੇ ਵੱਟਣ ਦੀ ਸੋਚਦੇ ਨੇ, ਉੱਥੇ ਇੱਧਰ ਦੇ ਲੋਕਾਂ ਨੇ ਫ੍ਰੀ ਸੇਵਾ ਲਾਈ ਹੋਈ ਗੱਡੀਆਂ ਤੇ ਦੂਰੋਂ ਦੂਰੋਂ ਫਗਵਾੜੇ ਤੋਂ ਕਿਤੋਂ। ਮੈਂ ਆਪ ਖੁਦ ਬੱਸ 'ਚ ਫ੍ਰੀ ਗਿਆ ਉੱਥੇ, ਨਹੀਂ ਤੇ ਕਿੰਨੇ ਪੈਸੇ ਲੱਗਦੇ ਆ। ਫ੍ਰੀ ਸੇਵਾ ਚੱਲਣ ਦੀ। ਇਹ ਰਾਜਾ ਸਾਹਿਬ ਦੀ ਮਹਿਮਾ ਹੀ ਆ ਕਿ ਇੰਨੇ ਲੋਕੀ ਸੇਵਾ ਕਰਨ ਦੇ ਤਨੋਂ ਮਨੋਂ ਨਿਭਾਉਂਦੇ ਆ। ਵਾਕਈ ਯਾਰ, ਜਿੱਥੇ ਪੈਸੇ ਕਮਾਉਣ ਦੀ ਸੋਚਦੇ ਲੋਕੀ, ਉੱਥੇ ਸੱਚੀ ਦਿਲੋਂ ਬੜਾ ਵਧੀਆ ਲੱਗਾ।
ਆਸੇ ਪਾਸੇ ਦੁਕਾਨਾਂ ਲੱਗੀਆਂ, ਭਾਰੀ ਇਕੱਠ ਆ ਸੰਗਤਾਂ ਦਾ ਜਿਹੜੇ ਕਿ ਦਰਸ਼ਨ ਦੀਦਾਰੇ ਕਰਨ ਜਾਂਦੇ ਆ। ਅੱਜ ਲਾਸਟ ਡੇ ਆ ਥੋੜਾ ਜਿਹਾ, ਤਾਂ ਕਰਕੇ ਸੰਗਤਾਂ ਦਾ ਰਸ਼ ਜ਼ਿਆਦਾ ਵਾ। ਬਾਕੀ ਆਈ ਚਲਾਈ ਲੱਗੀ ਰਹਿਣੀ ਆ ਤੇ ਕਾਫੀ ਸਕੂਨ ਮਿਲਦਾ ਵੇਖਿਓ ਅੰਦਰ ਜਾ ਕੇ ਹੋਰ। ਬਾਈ ਜਿਵੇਂ ਮੈਨੂੰ ਪਤਾ ਲੱਗਾ ਨਾ ਮੇਲਾ ਵਾ ਤੇ ਅੱਜ ਮੈਂ ਭੱਜਾ ਹੀ ਆਇਆ। 4-5 ਘੰਟੇ ਸਫ਼ਰ ਕਰਨ ਤੋਂ ਬਾਅਦ ਫਾਈਨਲੀ ਪਹੁੰਚੇ ਆ ਤੇ ਅੱਜ ਦਾ ਨਜ਼ਾਰਾ ਦਿਖਾਉਂਦੇ ਆ। ਸਾਰੀਆਂ ਸੰਗਤਾਂ ਦਰਸ਼ਨ ਦੀਦਾਰੇ ਕਰਨ ਆਈਆਂ, ਦੂਰੋਂ ਦੂਰੋਂ ਸੰਗਤਾਂ ਚੱਲ ਕੇ ਆਈਆਂ ਵਾ ਤੇ ਕਿੰਨੀ ਸ਼ਰਧਾ ਹੋ ਗਈ ਯਾਰ, ਅੱਜ ਤੇ ਬਹੁਤ ਜ਼ਿਆਦਾ ਜਨਤਾ ਆਈ ਆ। ਤੇ ਮੇਨ ਗੱਲ ਇਹ ਆ, ਬੱਸਾਂ ਫ੍ਰੀ ਚੱਲਣ ਦੀਆਂ ਬੱਸ ਅੱਡੇ ਤੋਂ ਲੈ ਕੇ ਸਾਰਾ। ਅੱਜ ਦੀ ਰੌਣਕ ਚੈੱਕ ਕਰੋ। ਲੱਗੇ ਲੰਗਰ ਲੱਗੇ।
ਤੁਹਾਨੂੰ ਹਰ ਜਗ੍ਹਾ ਵੇਖਣ ਨੂੰ ਮਿਲਣਗੇ, ਲੰਗਰ ਦੀ ਕਮੀ ਨਹੀਂ ਹੈਗੀ। ਰਾਜਾ ਸਾਹਿਬ ਦੇ ਪਾਣੀ ਦੀ ਬੋਤਲ ਵੇਖੋ, ਐਂ ਵਰਤਾਉਂਦੇ ਲੰਗਰ, ਪਾਣੀ ਦੀਆਂ ਬੋਤਲਾਂ ਐਂ ਸਾਰੇ ਵੇਖੋ, ਪਾਣੀ ਦੀ ਬੋਤਲ ਲਈ ਆ। ਤੇ ਆਸੇ-ਪਾਸੇ ਦੁਕਾਨਾਂ ਸਜੀਆਂ ਪੂਰੀਆਂ। ਦੇਖੋ ਅੱਜ ਬਹੁਤ ਜ਼ਿਆਦਾ ਯਾਰ ਇਕੱਠ ਹੈਗਾ ਵਾ ਤੇ ਅੱਜ ਮੌਸਮ ਵੈਸੇ ਰੱਬ ਨੇ ਵਧੀਆ ਕਰਤਾ ਥੋੜਾ ਜਿਹਾ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਹੋਣੀ ਸੀ, ਹਿਊਮਿਡਿਟੀ, ਪਰ ਫਿਰ ਵੀ ਸਹੀ ਆ ਅੱਜ ਤਾਂ। ਬਾਕੀ ਲੰਗਰ ਹਰ ਜਗ੍ਹਾ ਵੇਖਣ ਨੂੰ ਮਿਲਦੇ ਆ ਤੇ ਠੰਡੀ ਠੰਡੀ ਹਵਾ ਵੀ ਚੱਲਣ ਦੀ, ਨਜ਼ਾਰਾ ਆਉਂਦਿਆ ਵਾ। ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ, ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ। ਲੱਸੀ ਲੱਗੀ ਇੱਧਰ, ਲੱਸੀ ਬਾਈ। ਅੱਗੇ ਭੀੜ ਵੇਖੋ ਤੇ ਜੂਸ ਵਰਤਦਾ, ਇੱਧਰ ਭੀੜ ਚੈੱਕ ਕਰੋ। ਲੈ ਬਈ ਪਾਣੀ ਪੀਣਾ ਬਈ, ਪਾਣੀ ਫੜਿਆ, ਜਿਹੜੇ ਸੇਵਾਦਾਰ ਸੇਵਾ ਕਰਦੇ ਉਹਨਾਂ ਨੂੰ ਪਾਣੀ ਦੇਤਾ ਮੈਂ, ਤੇ ਉਹ ਵੀ ਗਰਮੀ 'ਚ ਸੇਵਾ ਦੇ ਕਰਨ, ਪਿੱਛੇ ਪਾਣੀ ਫੜਾਤਾ ਮੈਂ ਉਹਨਾਂ ਨੂੰ। ਬਾਕੀ ਭੀੜ ਚੈੱਕ ਕਰੋ।
ਭੰਡਾਰੇ ਵਰਤੇ ਇਹਨਾਂ ਦਿਨਾਂ ਵਿੱਚ 14-15 ਸਾਲ ਦੀ ਉਮਰ।
ਦੁਪਹਿਰ ਦੇ 12 ਵਜੇ ਆ ਤੇ 12 ਵਜੇ ਦਾ ਟਾਈਮ ਆ ਤੇ ਇੰਨੀ ਗਰਮੀ ਨਹੀਂ ਹੈਗੀ। ਉੱਦਾਂ 12 ਵਜੇ ਤੁਹਾਨੂੰ ਪਤਾ ਕਿੰਨੀ ਸਿਖਰ ਤੇ ਗਰਮੀ ਹੁੰਦੀ ਆ। ਅੱਜ ਮੌਸਮ ਠੰਡਾ ਕਰਤਾ ਰਾਜਾ ਸਾਹਿਬ ਜੀ ਨੇ ਤੇ ਵਾਕਈ ਮੌਸਮ 'ਚ ਤਬਦੀਲੀ ਆ ਤੇ ਵਧੀਆ ਵਾ, ਤਾਂ ਕਿ ਛੇਤੀ ਛੇਤੀ ਦਰਸ਼ਨ ਦੀਦਾਰੇ ਹੋ ਜਾਣ। ਬਸ ਹੁਣ ਤੁਹਾਨੂੰ ਕਰਾ ਦਈਏ ਤੇ ਫਿਰ ਤੇ ਝੂਲੇ ਵੱਲ ਵੀ ਖੜਾਂਗੇ। ਅੱਜ ਦਾ ਮੇਲਾ ਯਾਰ ਬਹੁਤ ਜ਼ਿਆਦਾ ਭੀੜ ਆ।
ਵਧੀਆ ਤਰੀਕੇ ਨਾਲ ਆਈ ਹੋਈ ਸੰਗਤ ਨੂੰ ਜੀ ਆਇਆਂ ਕਹਿਣ ਵਾਸਤੇ ਆ ਬੰਗਿਆਂ ਤੋਂ ਲੈ ਕੇ ਸੇਵਾਦਾਰ ਲੱਗੇ ਹੋਏ ਸੇਵਾ ਵਿੱਚ। ਅੰਮ੍ਰਿਤਸਰ ਸਾਹਿਬ ਤੋਂ ਲੈ ਕੇ ਗੱਡੀਆਂ ਲੱਗੀਆਂ ਹੋਈਆਂ ਨੇ।
ਅੰਮ੍ਰਿਤਸਰ ਤੋਂ ਗੱਡੀਆਂ ਲੱਗੀਆਂ, ਫ੍ਰੀ ਸੇਵਾ। ਬੱਸ ਅੱਡੇ ਤੋਂ ਲੈ ਕੇ ਸਾਰੇ ਇੱਥੋਂ ਤੱਕ ਲੰਗਰ ਤੇ ਲੱਗੇ ਆ, ਫ੍ਰੀ ਸੇਵਾ ਵੀ ਲੱਗੀ ਆ ਗੱਡੀਆਂ ਦੀ ਤੇ ਭਰ ਭਰ ਗੱਡੀਆਂ ਆਉਂਦੀਆਂ। ਵੈਸੇ ਅੱਜ ਮੇਲੇ ਵਾਲੇ ਦਿਨ ਹੁੰਦਾ ਕਿ ਲੋਕਾਂ ਨੂੰ ਪੈਸੇ ਕਮਾਈਏ, ਤੇ ਅੱਜ ਮੇਲੇ ਵਾਲੇ ਦਿਨ ਤੇ ਹੁੰਦਾ ਪੈਸੇ ਕਮਾਉਣ ਦਾ ਆਟੋ ਵਾਲੇ, ਪਰ ਗੱਡੀਆਂ ਵੱਲੋਂ ਫ੍ਰੀ ਲੱਗੀਆਂ। ਕਿੰਨੀ ਸ਼ਰਧਾ ਤੇ ਭਾਵਨਾ ਹੋਊਗੀ ਜਿਹੜੇ ਫ੍ਰੀ ਸੇਵਾ ਲੱਗੀ ਆ। ਉੱਥੋਂ ਬੱਸ ਅੱਡੇ ਤੋਂ ਲੈ ਕੇ ਆਪਾਂ ਬੱਸ ਤੇ ਫ੍ਰੀ ਆਏ ਆ, ਨਹੀਂ ਤਾਂ ਉੱਦਾਂ ਪੈਸੇ ਲੱਗਣੇ, ਪਰ ਫ੍ਰੀ ਅੱਜ ਦੇ ਦਿਨ। ਵਾਕਈ ਸ਼ਰਧਾ ਭਾਵਨਾ ਵਾਲੀ ਗੱਲ ਆ ਜਿਹੜੇ ਫ੍ਰੀ ਲੱਗੇ ਆ। ਗੱਡੀਆਂ ਬੜੀਆਂ ਬੜੀਆਂ ਦੂਰੋਂ ਆਉਂਦੀਆਂ, ਸੇਲਾਂ ਲੱਗੀਆਂ, ਸੇਲਾਂ ਸੇਲਾਂ। ਬਾਈ ਸੇਲਾਂ ਲੱਗੀਆਂ, ਸੇਲਾਂ ਇਹ ਲੱਗੀਆਂ ਰਹਿਣੀਆਂ ਦੁਕਾਨਾਂ, ਮੇਲਾ ਭਾਵੇਂ ਖਤਮ ਹੋ ਜਾਏ ਪਰ ਦੁਕਾਨਾਂ ਲੱਗੀਆਂ ਰਹਿਣੀਆਂ, 2 ਦਿਨ ਤੱਕ ਤੇ ਲੱਗੀਆਂ ਰਹਿੰਦੀਆਂ ਹੋਣੀਆਂ।
ਜਦੋਂ ਫਜਰ ਦਾ ਮਹੀਨਾ ਚੜ੍ਹਿਆ ਤੇ ਭਾਈ
ਇੱਥੇ ਥੋੜਾ ਸਹੀ ਆ, ਗਰਮੀ ਹੋਣ ਲੱਗ ਪਈ ਹੁਣ। ਹਾਂ, ਪਰ ਇੱਥੇ ਥੋੜੀ ਹਵਾ ਠੀਕ ਆ। ਬਾਈ ਜੋੜੇ ਵਾਲਾ ਦਾ ਕੰਮ ਪੂਰਾ ਭਰਿਆ ਹੋਣਾ ਇੱਧਰ। ਜੋੜੇ ਬਾਈ ਇੱਥੇ ਜਮ੍ਹਾਂ ਕਰਾਉਣੇ, ਇੱਥੇ ਜਮ੍ਹਾਂ ਹੋਣੇ ਜੋੜੇ, ਇੱਥੇ ਜਮ੍ਹਾਂ ਕਰਾਤੇ ਆ ਤੇ ਇੱਥੇ ਜੋੜੇ ਜਮ੍ਹਾਂ ਹੁੰਦੇ ਆ ਸਟਾਰਟਿੰਗ 'ਚ ਹੀ, ਕਿਉਂਕਿ ਅੱਗੇ ਵਾਹਵਾ ਇਕੱਠ ਆ ਤੇ ਇੱਥੇ ਜੋੜੇ ਜਮ੍ਹਾਂ ਕਰਾਉਂਦੇ ਸਾਰੇ। ਇੱਕ ਨੂੰ ਭੀੜ ਵੇਖ ਸਕਦੇ ਕਿੰਨੀ ਜ਼ਿਆਦਾ ਵਾ, ਬਹੁਤ ਜ਼ਿਆਦਾ ਹੀ ਇਕੱਠ ਆ। ਤੁਸੀਂ ਦੇਖੋ ਬਾਈ ਬਹੁਤ ਜ਼ਿਆਦਾ ਹੀ ਇਕੱਠ ਆ। ਮੱਥਾ ਟੇਕਣ ਨੂੰ ਵੇਖਦੇ ਮੱਥਾ ਟੇਕਿਆ ਜਾਊ ਕਿ ਨਹੀਂ।
ਭਾਈ ਇੱਧਰ ਦੀ
ਚੱਲਦੇ ਹੁਣ। ਬਹੁਤ ਜ਼ਿਆਦਾ ਹੀ ਰਸ਼ ਆ, ਮੱਥਾ ਤੇ ਟੇਕ ਕੇ ਜਾਵਾਂਗੇ ਜਿੱਦਾਂ ਵੀ। ਬਾਕੀ ਰਸ਼ ਵੇਖ ਸਕਦੇ ਯਾਰ ਕਿੰਨਾ ਇਕੱਠ ਆ, ਬਹੁਤ ਜ਼ਿਆਦਾ ਇਕੱਠ ਆ। ਪੈਰ ਰੱਖਣ ਨੂੰ ਵੀ ਜਗ੍ਹਾ ਨਹੀਂ ਹੈਗੀ।
ਧੰਨ ਧੰਨ ਹਜ਼ੂਰ ਸ੍ਰੀ ਨਾਭ ਕੰਵਰ ਰਾਜਾ ਸਾਹਿਬ ਜੀ ਦੇ ਦਰਸ਼ਨ ਕਰੋ 84ਵੀਂ ਬਰਸੀ ਦੇ। ਮੱਥਾ ਟੇਕਣ ਤੋਂ ਬਾਅਦ ਆਪਾਂ ਆ ਗਏ ਲੰਗਰ ਹਾਲ ਵੱਲ ਤੇ ਇੱਧਰ ਭਾਰੀ ਇਕੱਠ ਹੀ ਸੰਗਤਾਂ ਦਾ। ਲੰਗਰ ਛਕਣ ਤੋਂ ਬਾਅਦ ਇੱਧਰ ਸੰਗਤਾਂ ਦੀ ਭੀੜ ਤੁਸੀਂ ਵੇਖ ਸਕਦੇ, ਬਾਹਰ ਬੈਠੇ ਹੋਏ ਸਾਰੇ ਆਨੰਦ ਮਾਣਨ ਦੇ, ਸਾਰੇ ਇੱਥੇ ਆਨੰਦ ਮਿਲਣ ਦਿਆ ਸੱਚੀ। ਹੁਣ ਆਪਾਂ ਤੁਹਾਨੂੰ ਉਸ ਨਲਕੇ ਵੱਲ ਲੈ ਕੇ ਆਏ ਜੀ ਜਿੱਥੇ ਰਾਜਾ ਸਾਹਿਬ ਦਾ ਨਲਕੇ ਲਾਇਆ ਹੋਇਆ ਤੇ ਇੱਥੇ ਸੰਗਤਾਂ ਜਲ ਛਕਦੀਆਂ ਨੇ ਤੇ ਦੁੱਖ ਦੂਰ ਨਿਵਾਰਨ, ਉਹਨਾਂ ਦੇ ਕਈ ਕਸ਼ਟ ਦੂਰ ਹੁੰਦੇ ਨੇ, ਇੱਥੋਂ ਦਾ ਮੰਨਣਾ ਇਹ ਆ। ਤੇ ਸਾਰੀਆਂ ਸੰਗਤਾਂ ਵਾਰੀ ਵਾਰ ਛਕਦੀਆਂ ਤੇ ਸੇਵਾਦਾਰ ਭਾਈ ਸੇਵਾ ਨਿਭਾਉਂਦੇ ਤਨੋਂ ਮਨੋਂ। ਵੇਖੋ ਕਿੰਨੇ ਜਨਤਾ ਤੇ ਸਜਾਇਆ ਹੈ ਪੂਰਾ ਨਲਕੇ। ਤੇ ਆਹ ਚੀਜ਼ ਮੈਨੂੰ ਵੇਖ ਕੇ ਨਾ ਖੁਸ਼ੀ ਮਿਲਦੀ ਹੈ ਨਾ, ਜੋ ਆਹ ਰੱਬੀ ਰੂਹ ਆ, ਇੱਥੇ ਜਾਨਵਰ ਜਿੱਦਾਂ ਸਕੂਨ ਨਾਲ ਪਏ ਹੁੰਦੇ ਆ, ਕੋਈ ਨਹੀਂ ਇਹਨਾਂ ਨੂੰ ਭਜਾਉਂਦਾ, ਨਹੀਂ ਤੇ ਕਿੰਨੀ ਜਨਤਾ ਭਜਾ ਵੀ ਸਕਦੀ ਸੀ, ਪਰ ਅਰਮਾਨ ਨਾਲ ਪਿਆ ਸਕੂਨ। ਆਹ ਚੀਜ਼ ਵੇਖ ਕੇ ਤੇ ਮੇਰਾ ਦਿਲ ਹੀ ਖੁਸ਼ ਹੋ ਗਿਆ। ਵੇਖੋ ਕਿੱਦਾਂ ਸੰਗਤਾਂ ਸਾਰੀਆਂ ਐਂ ਦਈਆਂ ਛਕਣ ਜਲ।
ਇੱਧਰਲੇ ਪਾਸੇ ਇੱਧਰ ਜੋਤਾਂ ਜਗਣ ਦੀਆਂ, ਸਾਰੇ ਤੇਲ ਚੜਾਉਂਦੇ ਸੀ ਤੇ ਇੱਥੇ ਜਦੋਂ ਵੀ ਤੁਸੀਂ ਆਉਣਾ ਬਾਹਰੋਂ 10-20 ਰੁਪਏ ਸ਼ੀਸ਼ੀ ਲੈ ਕੇ ਤੇ ਤੇਲ ਚੜਾ ਸਕਦੇ ਆ। ਜੋਤਾਂ ਜਗਦੀਆਂ ਹੀ ਰਹਿੰਦੀਆਂ ਇੱਥੇ, ਜੋਤਾਂ ਦੇ ਦਰਸ਼ਨ ਕਰ ਲਓ। ਤੇ ਮੈਂ ਅੰਕਲ ਨੂੰ ਪੁੱਛਿਆ ਜੋਤਾਂ ਮਤਲਬ ਕਿਉਂ ਜਗਾਉਂਦੇ, ਕਹਿੰਦੇ ਜਿਵੇਂ ਘਰ ਦਾ ਚਿਰਾਗ ਨਹੀਂ ਬੁਝਦਾ ਉਵੇਂ ਹੀ ਇਹ ਆ, ਇੱਥੇ ਤੇਲ ਪੈਂਦਾ ਰਹਿੰਦਾ ਤੇ ਇਹ ਚੱਲਦੇ ਰਹਿੰਦੇ ਆ ਦੀਵੇ। ਹੁਣ ਤੁਹਾਨੂੰ ਉਹ ਸਥਾਨ ਵੱਲ ਖੜਦੇ ਜਿੱਥੇ ਅਖੰਡ ਪਾਠ ਸਾਹਿਬ ਹੁੰਦਾ ਜੀ। ਅੱਜ ਤਾਂ ਵੈਸੇ ਭੋਗ ਪੈ ਗਏ ਹੋਣੇ ਅੱਜ, ਕਿਉਂਕਿ ਲਾਸਟ ਦਿਨ ਸੀ। ਅੰਦਰ ਚੱਲਦੇ ਹਾਂ ਤੇ ਤੁਹਾਨੂੰ ਦਰਸ਼ਨ ਦੀਦਾਰੇ ਕਰਾਉਂਦੇ ਉੱਥੋਂ ਦੇ। ਬਾਕੀ ਜੇ ਤੁਸੀਂ ਇਤਿਹਾਸ ਦੀ ਫੁੱਲ ਵੀਡੀਓ ਵੇਖਣਾ ਚਾਹੁੰਦੇ ਮੇਰੇ ਚੈਨਲ ਤੇ ਹੈਗੀ ਆ, ਤੇ ਜਦੋਂ ਵਲੋਗ ਲਾਸਟ ਐਂਡ ਹੋਊਗਾ ਉੱਥੇ ਵੀ ਕਲਿੱਪ ਆ ਜਾਊਗੀ, ਤੁਸੀਂ ਵੇਖ ਸਕਦੇ ਹੋ ਇਤਿਹਾਸ ਸਾਰਾ ਦੱਸਿਆ ਆ ਉਸ ਵਲੋਗ ਵਿੱਚ। ਲਓ ਜੀ ਦਰਸ਼ਨ ਕਰੋ ਜਿੱਧਰ ਅਖੰਡ ਪਾਠ ਸਾਹਿਬ ਹੁੰਦਾ ਤੇ ਇੱਧਰ ਭੋਗ ਪੈ ਗਿਆ ਆ ਕਿਉਂਕਿ ਅੱਜ ਲਾਸਟ ਦਿਨ ਸੀ।
ਇਹਦਾ ਔਖਾ ਆ, ਸਾਹ ਵੀ ਨਹੀਂ ਆਉਂਦਾ। ਪਿੱਛੇ ਜੇ ਮਾਹੌਲ ਤਾਂ ਐਂ ਬਣ ਗਿਆ ਜਿਵੇਂ ਇਮਿਊਨਿਟੀ ਪੂਰੀ ਵੱਧ ਗਈ ਸੀ ਘੁਟਨ ਜਾ। ਇੱਧਰ ਆਏ ਝੂਲੇ ਲੱਗੇ ਆ, ਦੁਕਾਨਾਂ ਲੱਗੀਆਂ ਆਸੇ ਪਾਸੇ ਸੱਜੇ ਆ। ਆਓ ਝੂਲੇ ਚੈੱਕ ਕਰੋ ਤੁਸੀਂ। ਖਾਣ ਪੀਣ ਦੇ ਸਟਾਲ ਵੀ ਲੱਗੇ ਆ, ਖਾਣ ਪੀਣ ਲਈ ਵੀ ਸਾਰਾ ਕੁਝ ਹੈਗਾ ਵਾ। ਤੇ ਝੂਲੇ ਲੱਗੇ ਆ, ਕਹਿੰਦੇ ਬੇੜੀ ਵਾਲਾ ਸਾਰੇ ਝੂਟੇ ਲੱਗੇ ਆ, ਵੱਡੇ ਵੱਡੇ ਝੂਲੇ। ਕਿੰਨੇ ਝੂਲੇ ਵੇਖੋ ਯਾਰ ਇੱਧਰ ਨਜ਼ਾਰਾ ਇੱਧਰ ਤੇ ਫੁੱਲ। ਤੇ ਸੰਗਤਾਂ ਦੀ ਅੱਜ ਹੈਗਾ ਲਾਸਟ ਦਿਨ, ਸੰਗਤਾਂ ਦੀ ਭੀੜ ਫੁੱਲ ਆ। ਪੰਘੂੜੇ ਵਾਲੀ ਸਾਈਡ ਵੇਖੋ ਯਾਰ, ਦੋ ਬੇੜੀਆਂ ਇਕੱਠੀਆਂ ਚੱਲਣ ਦੀਆਂ ਤੇ ਇੱਕ ਇੱਧਰ ਆ ਪੰਘੂੜਾ, ਦੋ ਪੰਘੂੜੇ ਵੱਡੇ ਤੇ ਦੋ ਬੇੜੀਆਂ ਇਕੱਠੀਆਂ ਚੱਲਣ ਦੀਆਂ। ਉਹ ਵੇਖੋ ਆਹ ਨਜ਼ਾਰਾ ਇੱਥੋਂ ਦਾ। ਛੋਟੀ ਬੇੜੀ, ਪਤਾ ਨਹੀਂ ਕਿੰਨੀਆਂ ਕੁ ਬੇੜੀਆਂ ਵਾ। ਅੱਜ ਹੈਗਾ ਮੇਲੇ ਦਾ ਲਾਸਟ ਦਿਨ, ਜਿਹੜਾ ਆ ਗਿਆ ਆ ਗਿਆ, ਜਿਹੜਾ ਰਹਿ ਗਿਆ ਰਹਿ ਗਿਆ, ਜਿਹੜਾ ਮੇਲਾ ਲੁੱਟ ਗਿਆ ਲੁੱਟ ਗਿਆ। ਤੇ ਇੱਧਰ ਚੈੱਕ ਕਰੋ ਪੰਘੂੜੇ ਬੇੜੀਆਂ, ਦੋ ਵੱਡੇ ਪੰਘੂੜੇ ਆ ਤੇ ਬੇੜੀਆਂ ਇੱਕ, ਬੇੜੀਆਂ ਵਾਧੂ ਯਾਰ, ਬੇੜੀਆਂ ਛੋਟੀਆਂ ਵੱਡੀਆਂ, ਛੋਟੇ ਬੱਚੇ ਵਾਲੇ ਵੱਡੇ ਵਾਲੇ ਆ, ਸਾਰੇ ਪੰਘੂੜੇ ਹੈਗੇ ਇੱਥੇ। ਇੱਧਰ ਦਿਖਾਉਂਦੇ ਤੁਹਾਨੂੰ, ਆਹ ਵੇਖੋ ਚੈੱਕ ਕਰੋ, ਆਹ ਬੇੜੀ ਵੱਡੀ ਆ, ਬਾਕੀ ਉਧਰ ਵੀ ਹੈਗੇ ਯਾਰ, ਬਹੁਤ ਜ਼ਿਆਦਾ ਪੰਘੂੜੇ ਲੱਗੇ ਆ। ਕਾਫੀ ਤਗੜੀ ਗਰਾਊਂਡ 'ਚ ਮੇਲਾ ਲੱਗਾ ਤੇ ਬਹੁਤ ਜ਼ਿਆਦਾ ਪੰਘੂੜੇ ਆ।
ਚੈੱਕ ਕਰੋ ਬਈ ਕਿੰਨੇ ਪੰਘੂੜੇ ਇੱਧਰ ਲੱਗੇ, ਉਹ ਵੀ ਲਾਈਨ ਸਰ ਚੱਲਣ ਦੇ। ਵੇਖੋ ਕਿੰਨਾ ਸੋਹਣਾ ਲੱਗਣ ਡਿਆ। ਓਏ ਹੋਏ ਹੋਏ, ਸਾਰੇ ਇਕੱਠੇ ਪੰਘੂੜੇ ਚੱਲਣ ਦੇ ਆ। ਤੇ ਇੱਥੇ ਬਹੁਤ ਤਕੜਾ ਮੇਲਾ ਵਾ। ਵੇਖੋ ਕਿੰਨੇ ਪੰਘੂੜੇ ਇਕੱਠੇ ਹੀ ਚੱਲਣ ਦੇ ਆ। ਇੱਕ, ਦੋ, ਤਿੰਨ ਗੋਲ ਪੰਘੂੜੇ ਆ ਤੇ ਛੋਟਾ ਵੀ ਹੈਗਾ। ਬਾਕੀ ਬੇੜੀਆਂ ਬਹੁਤ ਜ਼ਿਆਦਾ, ਵੇਖੋ ਯਾਰ ਕਿੰਨੀਆਂ ਬੇੜੀਆਂ ਇਕੱਠੀਆਂ ਚੱਲਣ ਦੀਆਂ। 1, 2, 3, 4, 5 ਬੇੜੀਆਂ ਚੱਲਣ ਦੀਆਂ ਤੇ ਮੇਲੇ ਦੀ ਰੌਣਕ ਚੈੱਕ ਕਰ ਸਕਦੇ ਹੋ ਤੁਸੀਂ ਕਿੰਨੀ ਜ਼ਿਆਦਾ ਵਾ, ਰਸ਼ ਬਹੁਤ ਜ਼ਿਆਦਾ ਵਾ। ਸੋ ਇੰਨੀ ਭੀੜ ਵੇਖ ਕੇ ਜਾਣ ਨੂੰ ਮੇਰਾ ਦਿਲ ਤੇ ਨਹੀਂ ਕਰਨ ਡਿਆ, ਪਰ ਜਾਣਾ ਪੈਣਾ ਵਾ। ਸੋ ਅੱਗੇ 4-5 ਘੰਟੇ ਲਾ ਕੇ ਆਪਾਂ ਆਏ ਆ ਦੂਰੋਂ ਤੇ ਹੁਣ ਉਹਦੇ ਲਈ ਤੇ ਜਾਣਾ ਹੀ ਪੈਣਾ ਦੂਰ ਫਿਰ ਘਰ ਨੂੰ, ਪਰ ਜਾਣ ਨੂੰ ਦਿਲ ਨਹੀਂ ਕਰਦਾ, ਇੰਨਾ ਜ਼ਿਆਦਾ ਮਜ਼ਾ ਆਉਂਦਾ ਇੱਥੇ। ਹੁਣ ਚੱਲੇ ਆਪਾਂ ਘਰ ਨੂੰ, ਚਾਲੇ ਪੁੱਲ ਗਏ ਆ, ਘਰ ਨੂੰ ਚੱਲੇ ਆ। ਸੋ ਇਹ ਸੀ ਜੀ ਰਾਜਾ ਸਾਹਿਬ ਦੇ ਵਲੋਗ ਦੀ ਜਾਣਕਾਰੀ, ਤੇ ਜੇ ਵਧੀਆ ਲੱਗੀ ਸ਼ੇਅਰ ਜ਼ਰੂਰ ਕਰ ਦਿਓ ਤੇ ਸਾਰਿਆਂ ਨੂੰ ਦਰਸ਼ਨ ਦੀਦਾਰੇ ਕਰਾਓ। ਹੁਣ ਮਿਲਦੇ ਨੈਕਸਟ ਘੰਟੇ ਨੂੰ, ਤਦ ਲਈ ਟੇਕ ਕੇਅਰ, ਬਾਏ ਬਾਏ।